ਜਿੰਦਾਬਾਦ! ਹਿੰਦੂ ਮੁਸਲਮ ਸਿੱਖ ਏਕਤਾ ਜਿੰਦਾਬਾਦ! ਹਿੰਦੂ ਮੁਸਲਮ ਸਿੱਖ ਈਸਾਈ ਜਿੰਦਾਬਾਦ!
ਅੱਜ ਅ, ਮੁਸਲਿਮ ਸੰਗਠਨ ਪੰਜਾਬ ਡਿਸਟ੍ਰਿਕਟ ਐਸਬੀਐਸ ਨਗਰ ਦੀ ਟੀਮ ਵੱਲੋਂ ਇੱਕ protest ਜਿਹੜਾ ਹੈ ਰੱਖਿਆ ਗਿਆ ਹੈ। ਇਹਦੇ 'ਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਪਿਛਲੇ ਦਿਨੀ ਜੋ ਬੀਜੇਪੀ ਸਰਕਾਰ ਨੇ ਘੱਟ ਗਿਣਤੀਆਂ ਉੱਪਰ ਹਮਲਾ ਕਰਦਿਆਂ ਹੋਇਆਂ, ਭਾਰਤ ਦੇ ਸੰਵਿਧਾਨ ਦੇ ਉੱਪਰ ਸਭ ਤੋਂ ਵੱਡਾ ਹਮਲਾ ਕਰਦੇ ਹੋਇਆਂ ਵਕਫ ਐਕਟ ਸੋਧ ਬਿੱਲ ਜਿਹੜਾ ਪਾਸ ਕੀਤਾ ਹੈ, ਇਹ ਵਕਫ ਅ, ਦੇ ਵਿੱਚ ਜਿਹੜੀ ਸੋਧ ਲਿਆਂਦੀ ਗਈ ਹੈ, ਜੋ ਵਕਫ ਐਕਟ ਸੋਧ ਬਿੱਲ ਪਾਸ ਹੋਇਆ ਹੈ, ਇਹ ਭਾਰਤ ਦੇ ਸੰਵਿਧਾਨ ਦੀ ਜਿਹੜੀ ਮੂਲ ਧਾਰਨਾ ਹੈ ਕਿ ਇਕੁਐਲਿਟੀ ਬਿਫੋਰ ਲਾ, ਆਰਟੀਕਲ ਚੌਦਾਂ, ਸਾਰੇ ਧਰਮਾਂ ਨੂੰ ਇੱਕ ਸਮਾਨਤਾ ਦਾ ਅਧਿਕਾਰ ਜਿਹੜਾ ਸਾਡਾ ਸੰਵਿਧਾਨ ਦਿੰਦਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਦਿੰਦਾ ਹੈ, ਉਸ ਸੰਵਿਧਾਨ ਦੇ ਉੱਪਰ ਸਿੱਧਾ ਸਿੱਧਾ ਹਮਲਾ ਕਰਦੇ ਹੋਇਆਂ ਬੀਜੇਪੀ ਸਰਕਾਰ ਨੇ ਇਹ ਵਕਫ ਦੇ ਵਿੱਚ ਜਿਹੜੀ ਸੋਧ ਕੀਤੀ ਹੈ। ਮੈਨੂੰ ਇਹ ਦੱਸੋ, ਮੈਂ ਇਸ ਕਰਕੇ ਅਸੀਂ protest ਕਰ ਰਹੇ ਹਾਂ, ਕਿਆ ਇੱਕ ਭਾਰਤ ਦਾ ਨਾਗਰਿਕ ਜਿਹੜਾ ਭਾਰਤ ਦੇ ਲਈ ਸ਼ਹੀਦ ਸ਼ਹਾਦਤਾਂ ਦਿੱਤੀਆਂ ਉਹਨੇ ਆਜ਼ਾਦੀ ਵਾਸਤੇ, ਦੋ ਹਜ਼ਾਰ ਉਲਮਾ ਜਿਹੜੇ ਸ਼ਹੀਦ ਹੋ ਗਏ ਆਪਣੀ ਆਜ਼ਾਦੀ ਦੀ ਲੜਾਈ ਦੇ ਵਿੱਚ, ਉਹਨਾਂ ਲੋਕਾਂ ਨੂੰ ਕਿਆ ਅੱਜ ਦਫਨ ਹੋਣ ਦਾ ਇਸ ਮਿੱਟੀ ਦੇ ਵਿੱਚ ਅਧਿਕਾਰ ਨਹੀਂ ਹੈ? ਕਿਹੜਾ ਭਾਰਤ ਦਾ ਨਾਗਰਿਕ ਹੈ, ਚਾਹੇ ਕਿਸੇ ਵੀ ਧਰਮ ਤੋਂ ਤਾਲੁਕ ਰੱਖਦਾ ਹੈ, ਚਾਹੇ ਹਿੰਦੂ ਹੈ, ਚਾਹੇ ਸਾਡਾ ਸਿੱਖ ਭਰਾ ਹੈ, ਚਾਹੇ ਕ੍ਰਿਸਚੀਅਨ ਹੈ, ਬੌਧ ਹੈ, ਜਿਊ ਹੈ, ਪਾਰਸੀ, ਕੋਈ ਵੀ ਧਰਮ ਤੋਂ ਤਾਲੁਕ ਰੱਖਦਾ ਹੈ, ਕਿਆ ਉਹਦੇ ਕੋਲ ਲਾਸਟ ਰਿਲੀਜੀਅਸ ਰਾਈਟ ਨਹੀਂ ਹੈਗੇ ਉਹਦੇ ਕੋਲ ਆਪਣੇ? ਇਸ ਮੁਸਲਮਾਨਾਂ ਕੋਲੋਂ ਸੋਧ ਬਿੱਲ ਲਿਆ ਕੇ ਜਿਹੜੇ ਸਾਡੇ ਲਾਸਟ ਰਿਲੀਜੀਅਸ, ਸਾਡੇ ਮਰਨ ਤੋਂ ਬਾਅਦ ਦੇ ਜਿਹੜੇ ਅਧਿਕਾਰ ਹੈ, ਉਹ ਤੱਕ ਖੋਹਣਾ ਚਾਹੁੰਦੇ ਆ। ਇਹ ਸਾਡੀ ਕਬਰਾਂ ਦੇ ਜ਼ਮੀਨ ਜਿਹੜੀ ਹੈ, ਉਹਦੇ ਉੱਪਰ ਵੀ ਕਬਜ਼ਾ ਕਰਨਾ ਚਾਹੁੰਦੇ ਆ। ਇਹ ਬੀਜੇਪੀ ਦੀ ਜਿਹੜੀ ਸਰਕਾਰ ਹੈ, ਵਕਫ ਸੋਧ ਐਕਟ ਲਿਆ ਕੇ ਇੱਕ ਨੈਰੇਟਿਵ ਕ੍ਰੀਏਟ ਕਰ ਰਹੀ ਹੈ ਸੁਸਾਇਟੀ ਦੇ ਵਿੱਚ, ਇੱਕ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਅਸੀਂ ਮੁਸਲਮਾਨਾਂ ਦੇ ਉੱਪਰ ਵੱਡਾ ਹਮਲਾ ਬੋਲਿਆ ਹੈ। ਮੁਸਲਮਾਨਾਂ ਦੇ ਉੱਪਰ ਵੱਡਾ ਹਮਲਾ ਬੋਲ ਕੇ ਇਹ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਆ, ਇਹ ਪੋਲਰਾਈਜ਼ ਕਰਕੇ ਆਪਣੀ ਸੱਤਾ ਬਚਾਉਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਗਵਰਨਮੈਂਟ ਕੋਲ ਆਪਣੀ ਉਪਲਬਧੀਆਂ ਗਿਣਾਉਣ ਵਾਸਤੇ ਕੁਝ ਨਹੀਂ ਹੈ। ਨਾ ਇਹ ਪੰਦਰਾਂ ਲੱਖ ਦੇ ਪਾਏ ਆ, ਨਾ ਇਹ ਦੋ ਕਰੋੜ ਨੌਕਰੀਆਂ ਦੇ ਪਾਏ ਆ, ਨਾ ਇਹ ਧਾਰਮਿਕ ਭਾਵਨਾ ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝ ਹੈ, ਉਹਨੂੰ ਕਾਇਮ ਰੱਖ ਪਾਏ ਆ। ਜਿਹੜੀ ਸਾਡੀ ਭਾਰਤ ਦੀ ਫਾਊਂਡੇਸ਼ਨ ਸੀ, ਉਹਨੂੰ ਅੱਜ ਇਹਨਾਂ ਨੇ ਕਮਜ਼ੋਰ ਕਰ ਦਿੱਤਾ ਹੈ। ਇਸ ਕਰਕੇ ਅਸੀਂ ਅੱਜ ਸੜਕਾਂ ਤੇ ਬੈਠੇ ਹੋਏ ਹਾਂ। ਇਹ ਲੜਾਈ ਤਦ ਤੱਕ ਜਾਰੀ ਰਹੇਗੀ ਤਦ ਜਦ ਤੱਕ ਵਕਫ ਜਿਹੜਾ ਅਮੈਂਡਮੈਂਟ ਇਹਨਾਂ ਨੇ ਕੀਤੀ ਹੈ ਵਕਫ ਐਕਟ ਦੇ ਵਿੱਚ, ਉਹ ਵਾਪਸ ਨਹੀਂ ਲੈ ਲੈਂਦੇ, ਰੱਦ ਨਹੀਂ ਹੋ ਜਾਂਦੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਜੋ ਦੇਖ ਰਹੇ ਹੋ ਅੱਜ ਪ੍ਰੋਡਕਸ਼ਨ, ਇਹ ਦੇਖ ਰਹੇ ਹਾਂ ਅਸੀਂ ਘੱਟ ਗਿਣਤੀ ਲੋਕਾਂ ਦੇ ਨਾਲ ਸਰਕਾਰਾਂ ਧੱਕਾ ਕਰਦੀਆਂ ਆ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਜੀ, ਇਹ ਇੱਕ ਨਾ ਇਹਨਾਂ ਨੇ ਜਿਹੜਾ ਅ, ਸੰਵਿਧਾਨ ਸੀ ਸਾਡਾ ਬਣਿਆ ਵਾ, ਪਹਿਲਾਂ ਤਾਂ ਉਸ ਨੂੰ ਡਾਇਰੈਕਟ ਇਹਨਾਂ ਨੇ ਬਦਲਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਤੋਂ ਉਹ ਚਾਰਾ ਨਹੀਂ ਹੋਇਆ, ਉਹਨਾਂ ਨੇ ਹੁਣ ਇਹ ਅਲੱਗ-ਅਲੱਗ ਮਤਲਬ ਧਰਮਾਂ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜੋ ਧਰਮ ਹੈ, ਇਹ ਸਰਬ ਸਾਂਝਾ ਧਰਮ ਹੈ, ਏਕਤਾ ਧਰਮ ਹੈ, ਸਾਰੇ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਨੇ।
ਸਾਰੇ ਭਾਈ ਭਾਈ, ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ, ਸਾਰੇ ਆਪਸ 'ਚ ਭਾਈ ਭਾਈ ਹੈ। ਅਸੀਂ ਇੱਕ ਪਿੱਛੇ ਇੱਕ ਪ੍ਰੋਡਕਸ਼ਨ ਵੀ ਕੀਤਾ ਸੀ, ਉਹਦੇ ਵਿੱਚ ਸਾਰੇ ਧਰਮਾਂ ਨੂੰ ਸਾਂਝਾ ਏਕਤਾ ਮੋਰਚਾ ਕੱਢਿਆ ਸੀ। ਸਰਕਾਰਾਂ ਨੂੰ ਇਹ ਕਹਿਣਾ ਕਹਿਣਾ ਚਾਹੁੰਦਾ ਹਾਂ ਮੈਂ ਵੀ ਤੁਸੀਂ ਇੱਦਾਂ ਦੇ ਜੋ ਬਿੱਲ ਹੈ ਉਹ ਨਾ ਪਾਸ ਕਰੋ ਜਿਨ੍ਹਾਂ ਦੇ ਪ੍ਰਥਾਏ ਕਿਸੇ ਵੀ ਧਰਮ ਦੇ ਉੱਤੇ ਠੇਸ ਪਹੁੰਚੇ। ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ। ਵੈਸੇ ਤਾਂ ਉਹ ਇਹ ਇਹ ਜਰੀਆ ਕਰਨਾ ਚਾਹੁੰਦੇ, ਜਿਹੜਾ ਸਾਡਾ ਸੰਵਿਧਾਨ ਹੈ ਉਸ ਨੂੰ ਤੋੜ ਮਰੋੜ ਕੇ ਕਿਸੇ ਆਪਣਾ ਸੰਵਿਧਾਨ ਚਲਾਉਣਾ ਚਾਹੁੰਦੇ ਆ। ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਉਹ। ਅਸੀਂ ਤਾਂ ਸਾਰੇ ਆਪਸ 'ਚ ਭਾਈ ਭਾਈ ਆ। ਸਰਕਾਰਾਂ ਦਾ ਕੰਮ ਹੈ ਫੁੱਟ ਪਾਓ, ਰਾਜ ਕਰੋ, ਪਰ ਅਸੀਂ ਸਾਰੇ ਸਾਂਝੇ ਹਾਂ। ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਸਰਕਾਰ ਉਦੋਂ ਤੱਕ ਇਹ ਜਾਰੀ ਰਹੇਗਾ ਜਦੋਂ ਤੱਕ ਉਹ ਜਿਹਨਾਂ ਨੇ ਬਿੱਲ ਪਾਸ ਕੀਤਾ ਹੈ ਉਹ ਰੱਦ ਨਹੀਂ ਕਰ ਦਿੰਦੇ। ਇੰਨੀਆਂ ਕੁ ਬੇਨਤੀਆਂ ਜੀ। ਸਤਿ ਸ਼੍ਰੀ ਅਕਾਲ ਜੀ।